ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਜਿਹੜੇ ਝੋਨਿਆਂ ਦੀਆਂ ਮੁੰਜਰਾਂ ਨੇਗੀਆਂ, ਉਹ ਥੱਲੇ ਲਟਕ ਗਈਆਂ ਤੇ ਕਿਸਾਨ ਭਰਾ ਕੀ ਕਰਦੇ ਨੇ ਕਿ ਦਾਣਿਆਂ ਦੀ ਜਿਹੜੀ ਗਿਣਤੀ ਆ ਉਹ ਵੀ ਸ਼ੁਰੂ ਕਰ ਦਿੰਦੇ ਆ, ਮੁੰਜਰਾਂ ਦੀ ਲੰਬਾਈ, ਕਿਹੜੇ ਬੀਜ ਦੀ ਕਿੰਨੀ ਲੰਬਾਈ ਆ, ਅਗਲੇ ਸਾਲ ਵਾਸਤੇ ਕਿਹੜਾ ਬੀਜ ਰੱਖ ਸਕਦੇ ਆ, ਕਿਹੜਾ ਰੱਖਣ ਯੋਗ ਆ, ਕਿਹੜੇ ਦੀ ਦਿੱਖ ਵਧੀਆ, ਕਿਹੜੇ ਦੀ ਜਿਹੜੀ ਡਿਸਕਲਰ ਹੋਣ ਦੀ ਪ੍ਰੋਬਲਮ ਆ, ਕਿਹਦੇ ਵਿੱਚ ਫੋਕ ਵੱਧ ਆਈ ਆ, ਜਾਂ ਕਿਹੜੇ ਦਾ ਦਾਣਾ ਵੱਡਾ ਛੋਟਾ ਲੰਬਾ ਦਾਣਾ, ਦਾਣੇ ਇੱਕ ਦੂਸਰੇ ਦੇ ਨੇੜੇ ਨੇੜੇ ਨੇ, ਦੂਰ ਨੇ। ਕਾਫੀ ਸਾਰੇ ਜਿਹੜੇ ਕੰਮ ਨੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਸਪਰੇਹਾਂ ਦਾ ਕੰਮ ਲਗਭਗ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਜਿਹੜਾ ਉਹ ਫਿਨਿਸ਼ ਹੋ ਗਿਆ, ਕਿਉਂਕਿ ਲਾਸਟ ਸਪਰੇਅ ਕਰਤੇ। ਹੁਣ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੇ ਬੀਜ ਕਲੈਕਟ ਕਰਨ ਬਾਰੇ ਸੋਚਣਾ ਹੁੰਦਾ। ਆਪਾਂ ਤੁਹਾਡੇ ਸਾਹਮਣੇ 5 ਤੋਂ 7 ਬੀਜਾਂ ਦੀ ਗੱਲਬਾਤ ਕਰਾਂਗੇ, ਉਹਨਾਂ ਦੀਆਂ ਮੁੰਜਰਾਂ ਦੇ ਵਿੱਚ ਦਾਣਿਆਂ ਦੀ ਗਿਣਤੀ ਦੱਸਾਂਗੇ। ਪਰ ਇੱਕ ਚੀਜ਼ ਨੂੰ ਕਿਸਾਨ ਭਰਾਵੋ ਦਿਮਾਗ ਦੇ ਵਿੱਚ ਬਿਠਾ ਲਓ ਕਿ ਜਿਹੜੀ ਦਾਣਿਆਂ ਦੀ ਗਿਣਤੀ ਹੈਗੀ ਉਹ ਕੱਲੀ ਝਾੜ ਨੂੰ ਕਲੀਅਰ ਨਹੀਂ ਕਰਦੀ, ਉਹ ਕੱਲਾ ਪੱਕਾ ਨਹੀਂ ਕਰਦੀ ਕਿ ਇੰਨਾ ਝਾੜ ਨਿਕਲਦਾ। ਹੋਰ ਬਹੁਤ ਸਾਰੇ ਮਾਪਦੰਡ ਹੁੰਦੇ ਨੇ ਜਿਨ੍ਹਾਂ ਦੇ ਨਾਲ ਆਪਣਾ ਝਾੜ ਆ ਜਿਹੜਾ ਵੱਧ ਘੱਟ ਆਉਣਾ ਹੁੰਦਾ। ਬਹੁਤ ਸਾਰੀਆਂ ਵੈਰਾਈਟੀਆਂ ਨੇਗੀਆਂ ਜਿਨ੍ਹਾਂ ਦੀਆਂ ਮੁੰਜਰਾਂ ਲੰਬੀਆਂ ਘੱਟ ਨੇ ਪਰ ਝਾੜ ਵਧੀਆ ਦਿੰਦੀਆਂ ਨੇ। ਬਹੁਤ ਸਾਰੀਆਂ ਵੈਰਾਈਟੀਆਂ ਦੀਆਂ ਜਿਹੜੀਆਂ ਮੁੰਜਰਾਂ ਨੇਗੀਆਂ ਉਹਨਾਂ ਦੀ ਲੰਬਾਈ ਘੱਟ ਹੁੰਦੀ ਆ, ਲੈਂਥ ਘੱਟ ਹੁੰਦੀ ਆ, ਪਰ ਝਾੜ ਵਧੀਆ ਦਿੰਦੀਆਂ ਨੇ। ਤੇ ਲੰਬੀਆਂ ਮੁੰਜਰਾਂ ਵਾਲੀਆਂ ਜਿਹੜੀਆਂ ਆਪਾਂ ਕਹ ਲਈਏ ਵੈਰਾਈਟੀਆਂ ਨੇ ਉਹ ਕਈ ਵਾਰੀ ਝਾੜ ਘਟਾ ਜਾਂਦੀਆਂ ਨੇ। ਇੱਥੇ ਵੀ ਆਪਾਂ ਕਹਿ ਲਈਏ ਕਿ ਬਹੁਤ ਵੱਡੇ ਕਾਰਨ ਹੁੰਦੇ ਨੇ ਜਿਹੜੀਆਂ ਚੀਜ਼ਾਂ ਦੇਖਣ ਯੋਗ ਹੁੰਦੀਆਂ ਨੇ, ਕਿਉਂਕਿ ਇੱਕ ਗਠੀਲੀ ਇੱਕ ਦੂਸਰੇ ਦੇ ਵਿੱਚ ਦਾਣੇ ਫਿੱਟ ਹੋਣ ਵਾਲੀ ਮੁੰਜਰ ਹੁੰਦੀ ਹੈ ਜਿਹੜੀ ਕਿ ਪਹਿਲਾ ਦਾਣਾ ਖਤਮ ਨਹੀਂ ਹੁੰਦਾ, ਉਦੋਂ ਅਗਲਾ ਦਾਣਾ ਗਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤੇ ਬਹੁਤ ਸਾਰੀਆਂ ਮੁੰਜਰਾਂ ਅਜਿਹੀਆਂ ਹੁੰਦੀਆਂ ਨੇਗੀਆਂ ਜਾਂ ਬਹੁਤ ਸਾਰੀਆਂ ਵੈਰਾਈਟੀਆਂ ਜਿਨ੍ਹਾਂ ਦਾ ਇੱਕ ਦਾਣਾ ਖਤਮ ਹੋ ਕੇ ਉਦੋਂ ਬਾਅਦ ਅਗਲਾ ਦਾਣਾ ਉਸ ਤੋਂ ਬਾਅਦ ਸ਼ੁਰੂ ਹੁੰਦਾ। ਕਹਿਣ ਦਾ ਭਾਵ ਦਾਣੇ ਦੀ ਲੰਬਾਈ ਜ਼ਰੂਰ ਹੁੰਦੀ ਆ, ਦਾਣੇ ਪਤਲੇ ਹੁੰਦੇ ਨੇਗੇ ਬਹੁਤ ਸਾਰੀਆਂ ਵੈਰਾਈਟੀਆਂ ਦੇ। ਬਹੁਤ ਸਾਰੀਆਂ ਵੈਰਾਈਟੀਆਂ ਦੇ ਦਾਣੇ ਹੁੰਦੇ ਆ ਜਿਹੜੇ ਉਹ ਥੋੜ੍ਹੇ ਜਿਹੇ ਮੋਟੇ ਮਣ 'ਚ ਹੁੰਦੇ ਆ, ਥੋੜ੍ਹੇ ਜਿਹੇ ਆਪਾਂ ਕਹਿ ਲਈਏ ਕਿ ਲੰਬਾਈ ਘੱਟ ਹੁੰਦੀ ਆ, ਮੋਟੇ ਜ਼ਿਆਦਾ ਹੁੰਦੇ ਆ। ਉੱਥੇ ਕਿਤੇ ਨਾ ਕਿਤੇ ਮੁੰਜਰ ਦੀ ਜਿਹੜੀ ਲੰਬਾਈ ਆ ਉਹ ਘੱਟ ਜਾਂਦੀ ਆ ਜਾਂ ਛੇਤੀ ਦਾਣਾ ਦੂਸਰਾ ਸ਼ੁਰੂ ਹੋਣ ਦੇ ਨਾਲ ਵੀ ਘਟਦੀ ਆ। ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਪੈਣਾ। ਹੁਣ ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਆਪਣਾ ਹੁਣ ਆਪਾਂ ਇਹ ਕਲੀਅਰ ਕਰ ਦਿੰਦੇ ਆਂਗੇ ਕਿ ਝਾੜ ਕਿੰਨਾ ਆਉਣਾ ਕਿਹੜੀ ਵੈਰਾਈਟੀ ਦਾ। ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿ ਤੁਹਾਨੂੰ ਦਾਣਿਆਂ ਬਾਰੇ ਚਾਨਣਾ ਪਾਈਏ ਤੇ ਨਾਲ ਦੀ ਨਾਲ ਜਿਹੜੀਆਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਇੱਕ ਦੋ ਗੱਲਾਂ ਨੇ ਉਹਦੇ ਬਾਰੇ, ਕਿਉਂਕਿ ਹੁਣ ਬਹੁਤ ਸਾਰੇ ਖੇਤਾਂ ਦੀ ਮਾਰਕੀਟ ਦੇ ਵਿੱਚ ਅਜਿਹੇ ਪਰਸਨ ਵੀ ਹੋਣਗੇ ਜਿਹੜੇ ਤੁਹਾਨੂੰ ਝੋਨੇ ਦੀਆਂ ਲੰਬੀਆਂ ਮੁੰਜਰਾਂ ਦਿਖਾ ਕੇ ਝੋਨੇ ਦਾ ਜਿਹੜਾ ਝਾੜ ਹੈਗਾ ਉਹ ਵੱਧ ਕਹਿਣਗੇ ਤੇ ਨਾਲ ਦੀ ਨਾਲ ਆਪਣਾ ਜਿਹੜਾ ਝੋਨੇ ਦਾ ਬੀਜ ਹੈਗਾ ਉਹਨੂੰ ਮਹਿੰਗੇ ਭਾਅ ਤੇ ਵੇਚ ਦੇਣਗੇ। ਉਹਨਾਂ ਦਾ ਝਾੜ ਜ਼ਰੂਰ 250-300 ਮਣ ਨਿਕਲਿਆ ਹੁੰਦਾ, ਪਰ ਅੱਗੇ ਜਾ ਕੇ ਤੁਹਾਡੇ ਖੇਤ ਦੇ ਵਿੱਚ 70 ਨਿਕਲਦਾ ਕਿ 90 ਨਿਕਲਦਾ ਕਿ 100 ਨਿਕਲਦਾ, ਉਹ ਬਾਅਦ ਦੀ ਗੱਲ ਆ। ਕਿਉਂਕਿ ਉੱਥੇ ਕਿਤੇ ਨਾ ਕਿਤੇ ਲੰਬੀਆਂ ਮੁੰਜਰਾਂ ਦੇ ਵੀ ਕਾਫੀ ਮੈਟਰ ਆ। ਜੇਕਰ ਜ਼ਿਆਦਾ ਆਪਾਂ ਕਹਿ ਲਈਏ ਕਿ ਬਿਰਲਾ ਝੋਨਾ ਗਾ, ਉੱਥੇ ਕਿਤੇ ਨਾ ਕਿਤੇ ਫਟਾਰ ਵੀ ਜ਼ਿਆਦਾ ਹੁੰਦੀ ਆ, ਮੁੰਜਰ ਵੀ ਵਧੀਆ ਬਣ ਜਾਂਦੀ ਹੈ। ਲਵਾਈ ਕਿਹੜੀ ਲੇਬਰ ਨੇ ਕੀਤੀ ਹੈ ਇਹ ਵੀ ਮੈਟਰ ਕਰਦਾ। ਹੁਣ ਆਪਾਂ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਦਾਣਿਆਂ ਦੀ ਗਿਣਤੀ ਕਲੀਅਰ ਕਰਦੇ ਹਾਂ ਕਿ ਕਿਹੜੀ ਵੈਰਾਈਟੀ ਦੇ ਕਿੰਨੇ ਦਾਣਿਆਂ ਦੀ ਗਿਣਤੀ ਹੈ। YouTube ਤੇ ਦੇਖ ਰਹੇ ਹੋ ਤਾਂ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ, ਤੇ ਜੇਕਰ Facebook ਤੇ ਦੇਖ ਰਹੇ ਹੋ ਤਾਂ Facebook page ਮਾਲਵੇ ਵਾਲੇ ਫਾਰਮਰ ਆ ਜਿਹੜਾ ਉਹਨੂੰ ਫੋਲੋ ਜਰੂਰ ਕਰ ਲਿਓ। ਹੁਣ ਆਪਾਂ ਕਿਸਾਨ ਭਰਾਵੋ ਇਸ ਤੋਂ ਪਹਿਲਾਂ ਗਿਣਤੀ ਸ਼ੁਰੂ ਕਰੀਏ, ਇਹਦੇ ਵਿੱਚ ਨਾਲ ਦੀ ਨਾਲ ਇੱਕ ਗੱਲ ਨੂੰ ਧਿਆਨ 'ਚ ਰੱਖਿਓ, ਇਸ ਚੀਜ਼ ਨੂੰ ਨਾਲ ਲੈ ਕੇ ਚੱਲਿਓ, ਜਿਹੜੀ PR 131 ਦੇ ਦਾਣਿਆਂ ਦੀ ਗਿਣਤੀ ਹੈ ਉਹਦੀ ਸਾਰਿਆਂ ਤੋਂ ਘੱਟ ਆ। ਤੇ ਨਾਲ ਦੀ ਨਾਲ ਇਹ ਚੀਜ਼ ਨੂੰ ਵੀ ਧਿਆਨ 'ਚ ਰੱਖਿਓ ਕਿ ਇਹ ਜਿਹੜੀ ਗਿਣਤੀ ਆ ਇਹ ਘੱਟ ਹੋਣ ਦਾ ਵੱਡਾ ਕਾਰਨ ਇੱਕ ਇਹ ਵੀ ਆ, ਇੱਕ ਤਾਂ ਇਹ ਨਰਮ ਪਾਣੀ ਤੇ ਆ, ਤੇ ਦੂਸਰਾ ਨੰਬਰ ਇਹਦੀ ਜਿਹੜੀ ਲਵਾਈ ਆ ਉਹ ਪਿੰਡ ਵਾਲੀ ਲੇਬਰ ਤੋਂ ਕੀਤੀ ਗਈ ਆ। ਪਿੰਡ ਵਾਲੀ ਲੇਬਰ ਕਹਿਣ ਦਾ ਭਾਵ ਦੋ ਬੂਟੇ ਆਉਂਦੇ ਨੇ ਉਨੀ ਜਗ੍ਹਾ ਦੇ ਵਿੱਚ, ਜਿਹੜੀ ਆਪਾਂ ਬਿਹਾਰੀ ਲੇਬਰ ਜਾਂ ਹੋਰ ਲੇਬਰ ਤੋਂ ਲਵਾਉਣੇ ਆ ਤਾਂ ਉਹਦਾ ਲਗਭਗ ਆਪਾਂ ਕਹਿ ਲਈਏ ਇੱਕ ਬੂਟਾ ਆਉਂਦਾ। ਕਹਿਣ ਦਾ ਭਾਵ ਜਿਹੜੀ ਉਸ ਟਾਈਮ ਤੇ ਲਵਾਈ ਵੇਲੇ ਸੰਘਣੀ ਬਿਰਲੀ ਦਾ ਮਸਲਾ ਖੜਾ ਹੁੰਦਾ ਹੁੰਦਾ, ਉਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਇੱਧਰੋਂ ਵੀ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਦਾਣਿਆਂ ਦੀ ਗਿਣਤੀ ਤੇ ਅਸਰ ਪੈਂਦਾ। ਪਰ ਇਹ ਨਹੀਂ ਹੈਗਾ ਕਿ ਝਾੜ ਤੇ ਪੈਂਦਾ, ਕਿਉਂਕਿ ਉੱਥੇ ਕਿਤੇ ਨਾ ਕਿਤੇ ਬੂਟਿਆਂ ਦੀ ਗਿਣਤੀ ਸੰਘਣੀ ਹੋ ਜਾਂਦੀ ਆ, ਉੱਥੇ ਫਟਾਰ ਉਹ ਬੂਟੇ ਘੱਟ ਕਰਦੇ, ਉਹਨਾਂ ਨੂੰ ਜਗ੍ਹਾ ਘੱਟ ਮਿਲਦੀ ਆ। ਜਿਹੜਾ ਆਪਾਂ ਬਾਹਰਲੀ ਲੇਬਰ ਤੋਂ ਲਵਾਉਂਦੇ ਆ, ਉਹਦਾ ਕਿਤੇ ਨਾ ਕਿਤੇ ਬੂਟੇ ਦੀ ਆਪਾਂ ਕਹਿ ਲਈਏ ਸ਼ਾਖਾਵਾਂ ਦੀ ਗਿਣਤੀ ਵੱਧ ਜਾਂਦੀ ਆ ਤੇ ਨਾਲ ਦੀ ਨਾਲ ਜਿਹੜਾ ਥੋੜ੍ਹਾ ਜਿਹਾ ਉਹਨੂੰ ਹਵਾ ਪੈਂਦੀ ਰਹਿੰਦੀ ਆ, ਕਹਿਣ ਦਾ ਭਾਵ ਬਿਰਲੀ ਹੁੰਦੀ ਆ, ਤਾਂ ਉੱਥੇ ਕਿਤੇ ਨਾ ਕਿਤੇ ਮੁੰਜਰ ਦੀ ਲੰਬਾਈ ਵੱਧ ਸਕਦੀ ਆ, ਦਾਣਿਆਂ ਦੀ ਗਿਣਤੀ ਵੱਧ ਸਕਦੀ ਆ, ਪਰ ਪ੍ਰਤੀ ਸਕੁਏਅਰ ਫੁੱਟਾਂ ਦੇ ਹਿਸਾਬ ਦੇ ਨਾਲ ਗੱਲ ਉੱਥੇ ਜੀ ਆ ਭਿੜਦੀ ਹੈਗੀ। ਤਾਂ ਹੁਣ ਆਪਾਂ ਚਲੋ ਸ਼ੁਰੂ ਕਰਦੇ ਹਾਂ ਕਿਸਾਨ ਭਰਾਵੋ। ਸਭ ਤੋਂ ਪਹਿਲਾਂ ਤਾਂ PR 131 ਦੀ ਗੱਲ ਹੀ ਕਰ ਲੈਂਦੇ ਹਾਂ ਆਪਾਂ, ਧਿਆਨ 'ਚ ਰੱਖਿਓ ਇਹ ਲਗਭਗ ਸਾਰੀਆਂ ਕਿਸਮਾਂ ਨੇ ਜਿਹੜੀਆਂ ਆਪਾਂ ਅੱਗੇ ਦੱਸ ਰਹੇ ਹਾਂ, ਇੱਕੋ ਹੀ ਏਰੀਏ ਦੇ ਵਿੱਚੋਂ ਲੈਤੀਆਂ ਗਈਆਂ ਨੇ। ਸਿਰਫ PV 1 ਆ ਜਿਹੜੀ ਉਹ ਦੂਸਰੇ ਖੇਤ ਤੋਂ ਲੈਤੀ ਗਈ ਆ, 2 ਕਿਲੋਮੀਟਰ ਦੇ ਫਾਸਲਾ ਗਾ ਉਹ ਦੂਜੀਆਂ ਕਿਸਮਾਂ ਨਾਲੋਂ। ਇਹ ਜਿਹੜੀਆਂ ਦੂਸਰੀਆਂ ਕਿਸਮਾਂ ਨੇ ਜਿਵੇਂ ਕਿ 31 ਆ ਗਈ, ਪੀਲੀ ਪੂਸਾ ਆ ਗਈ, ਡੋਗਰ ਪੂਸਾ ਆ ਗਈ, ਪੂਸਾ 44 ਆ ਗਈ, P65 ਆ ਗਈ, ਜਾਂ ਆਪਾਂ ਕਹਿ ਲਈਏ 18 ਆ ਗਈ, ਇਹ ਲਗਭਗ ਇੱਕੋ ਹੀ ਏਰੀਏ ਦੇ ਵਿੱਚੋਂ ਇੱਕੋ ਹੀ ਪਾਣੀ ਆ ਲਗਭਗ, ਕੋਈ ਬਾਹਲਾ ਵੱਡਾ ਫਰਕ ਨਹੀਂ ਹੈਗਾ। ਨਹਿਰੀ ਪਾਣੀ ਵੀ ਪੈਂਦਾ ਤੇ ਨਾਲ ਦੀ ਨਾਲ ਆ ਜਿਹੜਾ ਦੂਸਰਾ ਪਾਣੀ ਆ ਉਹ ਵੀ ਚੰਗਾ ਗਾ। ਠੰਡੇ ਪਾਣੀ ਤੇ ਆਪਾਂ ਕਹਿ ਲਈਏ ਕਿ ਇਹ ਪਲਿਆ ਹੋਇਆ ਝੋਨਾ, ਤੇ ਜਿਹੜੀ PV 1 ਆ ਉਹ ਨਿੱਘੇ ਪਾਣੀ ਤੇ, ਜਿਹੜਾ ਨਹਿਰੀ ਪਾਣੀ ਆ ਉਹਨੂੰ ਇੱਕ ਵੀ ਨਹੀਂ ਲੱਗਿਆ, ਕਿਉਂਕਿ ਆਪਾਂ ਲਗਭਗ ਜਿਹੜੀ ਖੇਤਾਂ ਦੀ ਦੂਸਰੀ ਜਗ੍ਹਾ ਤੇ ਜਾ ਕੇ ਨਹੀਂ, ਆਪਾਂ ਲਗਭਗ ਉਹਨਾਂ ਦੀ ਵੀ ਗਿਣਤੀ ਕੀਤੀ ਹੈ ਜਿਹੜੇ ਖੇਤਾਂ ਨੂੰ ਆਪਾਂ ਦੇਖਭਾਲ ਕਰਦੇ ਹਾਂ, ਜਿਹੜੇ ਖੇਤਾਂ ਦੇ ਵਿੱਚ ਆਪਾਂ ਰੋਜ਼ ਰੋਜ਼ਾਨਾ ਦਾ ਆਪਣਾ ਫੀਲਡ ਦਾ ਜਿਹੜਾ ਗੇੜਾ ਹੁੰਦਾ, ਉਹਨਾਂ ਖੇਤਾਂ ਦੀ ਗੱਲ ਕਰਦੇ ਹਾਂ। ਪਹਿਲੇ ਨੰਬਰ ਤੇ ਸ਼ੁਰੂਆਤ ਕਰੀਏ PR 131 ਤੋਂ, ਤਾਂ ਇਹਦੀ ਦਾਣਿਆਂ ਦੀ ਗਿਣਤੀ ਆ ਜਿਹੜੀ ਇਹ ਹੈਗੀ 140 ਦਾਣੇ ਪ੍ਰਤੀ ਮੁੰਜਰ। ਤੇ ਅਗਲੀ ਆ ਗਈ ਪੀਲੀ ਪੂਸਾ। ਪੀਲੀ ਪੂਸਾ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਲਾਈ ਆ, ਤਾਂ ਇਹਦੀ ਜਿਹੜੀ ਦਾਣਿਆਂ ਦੀ ਗਿਣਤੀ ਆ 229 ਦਾਣੇ ਨੇ ਇਹਦੇ ਵਿੱਚ। ਤੇ ਇਹਦੇ ਨਾਲ ਹੀ ਡੋਗਰ ਪੂਸਾ ਲਗਭਗ ਸੇਮ ਪਾਣੀ ਤੇ, ਤਾਂ ਡੋਗਰ ਪੂਸਾ ਦੇ 228 ਦਾਣੇ, ਕਹਿਣ ਦਾ ਭਾਵ ਕੋਈ ਵੀ ਫਰਕ ਨਹੀਂ। ਤੇ ਪੂਸਾ ਜਿਹੜੀ 44 ਹੈਗੀ ਇਹਦੇ 220 ਦਾਣੇ ਨੇਗੇ, ਇਹਨਾਂ ਦਾ ਕੋਈ ਬਾਹਲਾ ਵੱਡਾ ਫਰਕ ਨਹੀਂ ਹੈਗਾ ਦਾਣਿਆਂ ਦੇ ਵਿੱਚ। ਇਹ ਤਿੰਨੇ ਪੂਸਾ ਆ ਗਈਆਂ ਜਿਹੜੀਆਂ ਆਪਾਂ ਕਹਿ ਲਈਏ ਪੀਲੀ ਪੂਸਾ ਤੇ ਡੋਗਰ ਪੂਸਾ, ਇਹ ਤੁਹਾਡੇ ਵਰਗੇ ਵੀਰਾਂ ਨੇ ਕਿਸੇ ਨੇ ਤਿਆਰ ਕੀਤੀ ਹੈ। ਤੇ ਜਿਹੜੀ ਪੂਸਾ 44 ਉਹ ਬਹੁਤ ਪੁਰਾਣੀ ਵੈਰਾਈਟੀ ਚੱਲ ਰਹੀ ਹੈ ਤੇ ਕਿਸਾਨਾਂ 'ਚ ਹਰਮਨ ਪਿਆਰੀ ਵੀ ਹੈ। ਤੇ ਅੱਗੇ ਕਿਸਾਨ ਭਰਾਵੋ ਆਪਾਂ ਗੱਲ ਕਰੀਏ ਤਾਂ P65 ਦੀ, P65 ਦੇ ਦਾਣੇ ਨੇ ਜਿਹੜੇ ਇਹ ਵੀ 151 ਦਾਣੇ ਨੇ। 151 ਦਾਣੇ ਕਹਿਣ ਦਾ ਭਾਵ ਆਪਾਂ ਨੇ ਮੀਡੀਅਮ ਜੀਆਂ ਮੁੰਜਰਾਂ ਬਿਨਾਂ ਕਿਸੇ ਮੁੰਜਰ ਦੀ ਸਿਲੈਕਸ਼ਨ ਕੀਤੇ ਤੋਂ ਤੋੜੀਆਂ ਨੇਗੀਆਂ। ਉੱਥੇ ਕਿਤੇ ਨਾ ਕਿਤੇ ਜਿਹੜੀ P65 ਦੀ ਲਵਾਈ ਆ ਉਹ ਯੂਪੀ ਵਾਲੀ ਲੇਬਰ ਤੋਂ ਹੋਈ, ਉਹ ਯੂਪੀ ਵਾਲੀ ਲੇਬਰ ਤੋਂ ਹੋਈ ਆ। ਕਹਿਣ ਦਾ ਭਾਵ ਪਿੰਡ ਵਾਲੀ ਲੇਬਰ ਤੋਂ ਥੋੜ੍ਹੀ ਜਿਹੀ ਉਹ ਬਿਰਲੀ ਲਾਉਂਦੇ ਆ ਤੇ ਬਿਹਾਰੀ ਲੇਬਰ ਤੋਂ ਥੋੜ੍ਹੀ ਜਿਹੀ ਸੰਘਣੀ ਲਾ ਦਿੰਦੇ ਨੇ। ਤਾਂ ਉਹਦੇ 151 ਦਾਣੇ ਜਿਹੜੇ ਪਰ ਮੁੰਜਰ ਦੇ ਨੇਗੇ। ਤੇ ਅੱਗੇ 118 ਵੈਰਾਈਟੀ, 118 ਵੈਰਾਈਟੀ ਨੂੰ ਦੇਖੋ ਕਿਸਾਨ ਭਰਾਵੋ, ਮੇਰੀ ਨਿੱਜੀ ਰਾਏ ਕਿ ਮੈਨੂੰ ਵਧੀਆ ਨਹੀਂ ਲੱਗਦੀ, ਪਰ ਹੋ ਸਕਦਾ ਤੁਸੀਂ ਇਹਨੂੰ ਬਹੁਤ ਵਧੀਆ ਮੰਨਦੇ ਹੋ, ਹੋ ਸਕਦੀ ਹੈ ਵਧੀਆ ਹੋਵੇ, ਪਰ ਇਹ ਆਪਾਂ ਆਪਣੀ ਰਾਏ ਕਿਸੇ 'ਤੇ ਥੋਪ ਨਹੀਂ ਸਕਦੇ। ਇਹਦੇ ਦਾਣਿਆਂ ਦੀ ਗਿਣਤੀ ਵੀ ਵਧੀਆ ਹੈਗੀ, 203 ਦਾਣੇ ਪਰ ਮੁੰਜਰ ਨੇਗੀਆਂ। ਇਹ ਵੈਰਾਈਟੀਆਂ ਸੀਆਂ ਲਗਭਗ ਸਾਰੀਆਂ ਇੱਕੋ ਹੀ ਏਰੀਏ ਦੇ ਵਿੱਚੋਂ ਲੈਤੀਆਂ ਗਈਆਂ। ਹੁਣ ਜਿਹੜੀ ਪੰਜਾਬ ਨੰਬਰ 1 ਕਿਸਮ ਅਗਲੇ ਸਾਲ ਵਾਸਤੇ ਜਿਹੜਾ ਬਹੁਤ ਸਾਰੇ ਵੀਰ ਬੀਜ ਰੱਖਣ ਬਾਰੇ ਸੋਚ ਰਹੇ ਨੇ, ਤਾਂ ਉਹਦੀ ਜਿਹੜੀ ਗਰਮ ਪਾਣੀ ਤੇ ਲੱਗੀ ਹੋਈ ਵੈਰਾਈਟੀ ਆ, ਜਿਹਨੂੰ ਆਪਾਂ ਕੋਪਟੀ ਕਹਿ ਦਿੰਦੇ ਆ, ਉਹਦੇ ਤੇ ਲੱਗੀ ਹੋਈ ਆ। ਤੇ ਨਾਲ ਦੀ ਨਾਲ ਇਹਦੇ 'ਚ ਨਹਿਰੀ ਪਾਣੀ ਇੱਕ ਵੀ ਨਹੀਂ ਪਿਆ।
ਤਾਂ ਹੁਣ ਉਸ ਦੇ ਜੇ ਦਾਣਿਆਂ ਦੀ ਗੱਲ ਕਰੀਏ ਕਿਸਾਨ ਭਰਾ, ਤਾਂ 240 ਦਾਣੇ ਪ੍ਰਤੀ ਮੁੰਜਰ ਨੇ ਉਹਦੇ। ਕਹਿਣ ਦਾ ਭਾਵ ਦਾਣਿਆਂ ਦੀ ਗਿਣਤੀ ਵੱਧ ਆ। ਪਰ ਇੱਕ ਗੱਲ ਨੋਟ ਕਰ ਲਿਓ, ਦਾਣਿਆਂ ਦੀ ਗਿਣਤੀ ਜ਼ਰੂਰ ਵੱਧ ਆ, ਇਹਦਾ ਦਾਣਾ ਦੂਸਰੇ ਝੋਨੇ ਦੇ ਦਾਣੇ ਦੇ ਮੁਕਾਬਲੇ ਤੁਹਾਨੂੰ ਸ਼ਾਇਦ ਬਰੀਕ ਮਹਿਸੂਸ ਹੋ ਸਕਦਾ। ਕਹਿਣ ਦਾ ਭਾਵ ਪ੍ਰਤੀ 1000 ਦਾਣੇ ਦਾ ਜਿਹੜਾ weight ਹੈਗਾ ਉਹ ਹੋ ਸਕਦਾ ਗਾ ਦੂਸਰੇ ਝੋਨੇ ਦੇ ਬਰਾਬਰ ਹੀ ਜਾਵੇ, ਜਿਵੇਂ ਕਿ ਪੂਸਾ ਵਰਗੇ ਝੋਨੇ ਆ ਗਏ ਆ ਜਾਂ 18 ਵਰਗੇ ਆ ਗਏ, ਇਹਨਾਂ ਝੋਨੇ ਦੇ ਬਰਾਬਰ ਜਾਵੇ। ਇਸ ਚੀਜ਼ ਨੂੰ ਦੇਖ ਕੇ ਲਾਰੂ ਨਹੀਂ ਹੋਣਾ ਕਿ ਇਹਦੇ 240 ਦਾਣੇ ਨੇ। ਹਰ ਵਾਰੀ ਦਾਣਿਆਂ ਦੀ ਗਿਣਤੀ ਮੈਟਰ ਨਹੀਂ ਕਰਦੀ। ਇਹ ਚੀਜ਼ ਨੂੰ ਅਸੀਂ ਵਾਰੀ-ਵਾਰੀ ਇਸੇ ਕਰਕੇ ਕਹਿ ਰਹੇ ਹਾਂ ਕਿਉਂਕਿ ਤੁਸੀਂ ਕਨਫਿਊਜ਼ ਨਹੀਂ ਹੋਣਾ। ਬਹੁਤ ਸਾਰੇ ਭਰਾ ਇਸ ਚੀਜ਼ 'ਚ ਕਨਫਿਊਜ਼ ਹੋ ਜਾਂਦੇ ਕਿ ਦਾਣਿਆਂ ਦੀ ਗਿਣਤੀ ਵੱਧ ਆ, ਝਾੜ ਸ਼ਾਇਦ ਵੱਧ ਹੀ ਆ ਜਾਊਗਾ। PR 126 ਦੇ ਦਾਣੇ ਇੰਨੇ ਜ਼ਿਆਦਾ ਨਹੀਂ ਹੁੰਦੇ ਕਈ ਵਾਰੀ, ਉਹਦਾ ਝਾੜ ਸਭ ਤੋਂ ਵਧੀਆ ਆਪਾਂ ਨੂੰ ਪਿਛਲੇ ਸਾਲਾਂ ਦੇ ਵਿੱਚ ਦੇ ਕੇ ਜਾਂਦੀ ਹੈ। ਤਾਂ ਕਿਸਾਨ ਭਰਾਵੋ, ਤੁਸੀਂ ਆਪਣੇ ਹਿਸਾਬ ਦੇ ਨਾਲ ਵੈਰਾਈਟੀ ਆ ਜਿਹੜੀ ਉਹਨੂੰ ਸਿਲੈਕਟ ਕਰ ਸਕਦੇ ਹੋ ਆਪਣੇ ਪਾਣੀ ਦੇ ਹਿਸਾਬ ਦੇ ਨਾਲ। ਤੁਹਾਡੇ ਕਿਹੜੀ ਵੈਰਾਈਟੀ ਲੱਗੀ ਹੋਈ ਹੈਗੀ, ਕਿੰਨੇ ਕੁ ਦਾਣਿਆਂ ਦੀ ਗਿਣਤੀ ਹੈਗੀ ਆ, ਵਧੀਆ ਲੱਗਦੀ ਹੈ ਜਾਂ ਕੀ ਕਮੀਆਂ ਪੇਸ਼ੀਆਂ ਨੇ, ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝੀ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।